ਮੋਟਰਸਾਈਕਲ ਤੇ ਕੋਈ ਝਗੜਾ ਇਹਨਾਂ ਦਾ ਹੋਇਆ ਤੇ ਉਹ ਮੋਟਰਸਾਈਕਲ ਵੀ ਇਹਨਾਂ ਦਾ ਖੋਹ ਲਿਆ। ਅੱਜ ਵੀ ਮੋਟਰਸਾਈਕਲ ਜਿਹੜਾ ਉਹ ਇਹਨਾਂ ਦੇ ਉਹਨਾਂ ਦੇ ਘਰ ਹੀ ਪਿਆ ਤੇ ਨਹੀਂ। ਤੇ ਅਗਲੇ ਦਿਨ ਫਿਰ ਕੋਈ ਗੱਡੀ ਸੀ, ਇਹਦੀ ਗੱਡੀ ਦੇ ਸ਼ੀਸ਼ੇ ਤੋੜਦੇ ਘਰੋਂ ਇਹਦੇ ਉਹਨਾਂ ਦੇ ਘਰ ਦੇ ਬਾਹਰੋਂ ਲੰਘਣ ਲੱਗਾ ਸੀ। ਇਹਨਾਂ ਕੁੱਟਮਾਰ ਕੀਤੀ ਆ। ਕੁੱਟਮਾਰ ਕਰਨ ਦੇ ਬਾਵਜੂਦ ਇਹਨੂੰ ਹੀ ਫੜਿਆ ਉਹਨਾਂ ਨੇ ਤੇ ਇਹਨੂੰ ਹੀ ਥਾਣੇ ਦੇ ਦਿੱਤਾ। ਉਹ ਥਾਣੇ ਵਾਲਿਆਂ ਨੇ ਵੀ ਇਹਨੂੰ ਕਹਿੰਦਾ ਦਸ ਬਾਰਾਂ ਘੰਟੇ ਥਾਣੇ ਰੱਖਿਆ।
ਮਾਮਲਾ ਨਾ ਔਨ ਰਿਕਾਰਡ ਆ, ਇਹਨਾਂ ਦਾ ਮੁਲਾਹਜ਼ਾ ਕਰਾਇਆ ਹੈ, ਸ਼ਰਾਬ ਪੀਤੀ ਸੀ ਇਹਨਾਂ ਨੇ ਔਰ ਮੇਰੇ ਘਰ ਤੇ ਹਮਲਾ ਕੀਤਾ, ਘਰ ਦੇ ਬਾਹਰ ਆ ਕੇ ਪੁਲਿਸ ਦੇ ਵਿੱਚ ਔਨ ਰਿਕਾਰਡ ਆ ਜੀ ਸਾਰੀ ਗੱਲ।
ਠੀਕ ਹੈ।
ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਗਰੀਬ ਸਰਪੰਚ ਅਗਰ ਪਿੰਡ ਦਾ ਬਣ ਗਿਆ ਤਾਂ ਤੁਸੀਂ ਉਹਦੀ ਕਦਰ ਨਹੀਂ ਕਰਦੇ। ਸੋ ਉਹਨੂੰ ਅੰਡਰ ਪ੍ਰੈਸ਼ਰ ਕਰਕੇ, ਉਹਨੂੰ ਕੁੱਟਮਾਰ ਕਰਕੇ ਉਹ ਉਹਦਾ ਕੌਨਫੀਡੈਂਸ ਡਾਊਨ ਕਰਨਾ ਚਾਹੁੰਦੇ ਹੋ ਤਾਂ ਕਿ ਦੁਬਾਰਾ ਫੜਨ ਜੋਗਾ ਨਾ ਰਹੇ।
ਹੁਣ ਇਹ ਡਰਾਮਾਬਾਜ਼ੀ ਕਰ ਰਹੇ ਆ ਜਾਣ ਕੇ, ਕਿਉਂਕਿ ਹੁਣ ਕਾਰਵਾਈ ਹੋਏਗੀ ਇਹਦੇ ਤੇ, ਤੇ ਡਰਾਮਾ ਕਰਨ ਲੱਗ ਗਿਆ। ਤੇ ਮੇਰੇ ਐਮਐਲਆਰ ਵੀ ਕੱਟੀ ਹੋਈ ਆ, ਮੇਰੇ ਤੇ ਹਮਲਾ ਕੀਤਾ ਜੀ। ਮੇਰੀ ਮਾਤਾ ਜੀ ਸੀਗੇ ਬਜ਼ੁਰਗ, ਉਹਨਾਂ ਨੂੰ ਅਪਸ਼ਬਦ ਬੋਲੇ ਇਹਨਾਂ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਸਰਪੰਚ, ਪਿੰਡ ਦੇ ਸਰਪੰਚ ਦੇ ਨਾਲ ਹੋਈ ਕੁੱਟਮਾਰ, ਕੀ ਮਾਮਲਾ ਕੀ ਹੈ, ਸਾਰਾ ਜਾਣ ਲੈਂਦੇ ਹਾਂ। ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਕਰਮਚੰਦ ਹੈ।
ਅ, ਕੀ ਹੋਇਆ ਕੀ ਸੀਗਾ?
ਮੇਰੀ ਗੱਡੀ ਦਾ ਨਾ ਅੱਠ ਤਰੀਕ ਨੂੰ ਸ਼ੀਸ਼ਾ ਤੋੜਿਆ ਗਿਆ ਤੇ ਉਹਨੂੰ ਮੈਂ ਕਿਹਾ ਮੁੰਡੇ ਨੂੰ, ਉਹ ਪਿੰਡ ਵਿੱਚ ਇਕੱਠ ਕਰਕੇ ਦੂਜੇ ਦਿਨ ਪੁੱਛਿਆ ਗਿਆ ਵੀ ਸ਼ੀਸ਼ਾ ਕਿਹਨੇ ਤੋੜਿਆ, ਤਾਂ ਉਹ ਮੁੰਡੇ ਦੀ ਮਾਂ, ਦੋ ਮੁੰਡੇ ਸੀ, ਇੱਕ ਮੁੰਡਾ ਆਪਣੇ ਬੱਚੇ ਦੀ ਸਹੁੰ ਖਾ ਕੇ ਕਹਿੰਦਾ ਵੀ ਮੈਂ ਨਹੀਂ ਤੋੜਿਆ, ਵੀ ਮੈਂ ਹੱਥ ਨਹੀਂ ਲਾਇਆ। ਉਹ ਕਹਿੰਦਾ ਵੀ ਉਹਨੇ ਤੋੜਿਆ। ਉਹਦੀ ਮੰਮੀ ਕੋਲੇ ਖੜੀ ਸੀਗੀ, ਉਹ ਕਹਿੰਦੀ ਆ ਵੀ ਹਾਂ ਅਸੀਂ ਭਰਪਾਈ ਕਰਾਂਗੇ, ਤੁਸੀਂ ਸ਼ੀਸ਼ਾ ਪਵਾਓ, ਅਸੀਂ ਭਰਪਾਈ ਕਰਾਂਗੇ। ਫਿਰ ਉਹਨੇ ਫਿਰ ਉਹਨੇ ਮੈਨੂੰ ਨੌ ਦਸ ਤਰੀਕ ਨੂੰ ਫੋਨ ਕੀਤਾ, ਮੇਰੇ ਕੋਲ ਉਹਦੀ ਬਕਾਇਦਾ ਰਿਕਾਰਡਿੰਗ ਆ। ਉਹਦੇ ਵਿੱਚ ਰਿਕਾਰਡਿੰਗ 'ਚ ਉਹਨੇ ਕਿਹਾ ਵੀ ਚਾਚਾ ਸੌਰੀ, ਵੀ ਉਹ ਗੱਡੀ ਦਾ ਸ਼ੀਸ਼ਾ ਮੇਰੇ ਤੋਂ ਟੁੱਟ ਗਿਆ, ਵੀ ਮੈਂ ਖਰਚਾ ਦਊਂਗਾ। ਮੈਂ ਪੰਜ ਦਿਨ ਵੇਟ ਕੀਤੀ, ਸਰਪੰਚ ਹੋਣ ਦੇ ਨਾਤੇ ਪੰਜ ਦਿਨ ਵੇਟ ਕੀਤੀ ਔਰ ਉਹ ਨਹੀਂ ਆਇਆ। ਮੈਂ ਤੇਰਾਂ ਤਰੀਕ ਨੂੰ ਕੰਪਲੇਨ ਕਰਾਈ ਥਾਣੇ, ਥਾਣੇ ਕੰਪਲੇਨ ਕਰਾਈ ਆ ਮੈਂ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਕਿਹੜੇ ਕਿਹੜੇ ਥਾਣੇ?
ਲਾਡੋਵਾਲ ਥਾਣੇ।
ਜਿਹੜਾ ਸ਼ਾ- ਜਿਹਨੇ ਧਰਤੇ ਤੋੜ ਭੰਨ ਦਾ ਹਮਲਾ ਕੀਤਾ, ਉਹ ਕੌਣ ਹੈ ਵਿਅਕਤੀ? ਕਿੱਥੇ ਰਹਿ- ਕਿੱਥੇ ਕਿੱਥੇ ਦਾ ਰਹਿਣ ਵਾਲਾ?
ਉਹ ਕਾਦੀਆਂ ਦੇ ਰਹਿਣ ਵਾਲਾ ਗੁਰਤੇਜ ਸਿੰਘ ਆ। ਨਵੀਂ ਨਵੀਂ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ,
ਅੱਛਾ ਜੀ।
ਨਵੀਂ ਨਵੀਂ ਪਾਰਟੀ ਜੁਆਇਨ ਕੀਤੀ ਆਮ ਆਦਮੀ ਪਾਰਟੀ।
ਕਿਹੜੀ- ਕਿਹੜੀ ਆਮ ਆਦਮੀ।
ਹਾਂ, ਉਹਨਾਂ ਦਾ ਚਾਅ ਆ ਤੇ ਅਸੀਂ ਕਾਂਗਰਸੀ ਸਰਪੰਚਾਂ ਨੂੰ ਕੁੱਟਮਾਰ ਕਰੀਏ।
ਅੱਛਾ।
ਹਾਂ।
ਬਸ ਇਹ ਨਿੱਕੀ ਜਿਹੀ ਗੱਲ ਨੂੰ ਲੈ ਕੇ ਕੁੱਟਮਾਰ ਕੀਤੀ?
ਬਸ ਨਿੱਕੀ ਜਿਹੀ ਗੱਲ ਨੂੰ।
ਕੋਈ ਪੁਲਿਸ ਨੇ ਕਾਰਵਾਈ ਦਿੱਤੀ ਕੋਈ ਕੋਈ ਥਾਣੇ
ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਕੋਈ ਨਹੀਂ ਕੀਤੀ?
ਨਹੀਂ ਕੀਤੀ।
ਕੀ ਇੱਥੇ ਕ- ਮਤਲਬ ਤੁਹਾਨੂੰ ਕਿੱਥੇ ਕੁੱਟਿਆ ਵਾ?
ਮੈਨੂੰ ਗੁਰਦੁਆਰਾ ਦੇ ਆਪਦੇ ਅ, ਇੰਦਰਵੀਰ ਦੇ ਘਰ ਦੇ ਬਾਹਰ ਕੁੱਟਿਆ ਗਿਆ ਔਰ ਮੇਰੇ ਸੱਟਾਂ ਮਾਰੀਆਂ ਗਈਆਂ, ਜਿਹੜੀਆਂ ਅੱਜ ਵੀ ਮੌਜੂਦ ਨੇ। ਆਹ ਸੱਟ ਆਹ
ਹਾਂਜੀ ਹਾਂਜੀ।
ਇਹਦਾ ਮੈਡੀਕਲ ਲਾਇਆ ਹੋਇਆ ਆ। ਤੇ ਫਿਰ ਮੇਰੇ ਘਰੇ ਪੁਲਿਸ ਹਰਾਸਮੈਂਟ ਕਰਦੀ ਆ, ਸਾਰੇ ਪਿੰਡ ਨੂੰ ਪਤਾ ਆ। ਦਿਨ ਵਿੱਚ ਦੋ ਦੋ ਚੱਕਰ ਮਾਰਦੀ ਆ ਪੁਲਿਸ।
ਨਹੀਂ ਭਾਈ, ਅ, ਕੀ ਅਸਲ 'ਚ ਕੀ ਮਾਮਲਾ ਹੈ?
ਮਾਮਲਾ ਮੌਜੂਦਾ ਸਰਪੰਚ ਨਾਲ ਕਾਦੀਆਂ ਦੇ ਇਹਨਾਂ ਨੇ ਦੱਸਿਆ ਵੀ ਮੈਨੂੰ ਇੱਦਾਂ ਕਰਕੇ ਵੀ ਪਿੰਡ ਦੇ ਵਿੱਚ ਮੈਂ ਕਿਤੇ ਜਾਂਦਾ ਪਿਆ ਸੀ ਤਾਂ ਪਹਿਲਾਂ ਮੇਰਾ ਮੋ- ਕੋਈ ਮੋਟਰਸਾਈਕਲ ਤੇ ਕੋਈ ਝਗੜਾ ਇਹਨਾਂ ਦਾ ਹੋਇਆ ਤੇ ਉਹ ਮੋਟਰਸਾਈਕਲ ਵੀ ਇਹਨਾਂ ਦਾ ਖੋਹ ਲਿਆ।
ਜੀ, ਇੱਧਰ
ਅੱਜ ਵੀ ਮੋਟਰਸਾਈਕਲ ਜਿਹੜਾ ਉਹ ਇਹਨਾਂ ਦੇ ਉਹਨਾਂ ਦੇ ਘਰ ਹੀ ਪਿਆ, ਦਿੱਤਾ ਨਹੀਂ।
ਕਬਜ਼ੇ 'ਚ।
ਤੇ ਅਗਲੇ ਦਿਨ ਫਿਰ ਕੋਈ ਗੱਡੀ ਸੀ, ਇਹਦੀ ਗੱਡੀ ਦੇ ਸ਼ੀਸ਼ੇ ਤੋੜਦੇ ਘਰੋਂ ਇਹਦੇ ਉਹਨਾਂ ਦੇ ਘਰ ਦੇ ਬਾਹਰੋਂ ਲੰਘਣ ਲੱਗਾ ਸੀ ਤੇ ਇਹਨਾਂ ਕੁੱਟਮਾਰ ਕੀਤੀ ਆ।
ਅੱਛਾ।
ਕੁੱਟਮਾਰ ਕਰਨ ਦੇ ਬਾਵਜੂਦ ਇਹਨੂੰ ਹੀ ਫੜਿਆ ਉਹਨਾਂ ਨੇ ਤੇ ਇਹਨੂੰ ਹੀ ਥਾਣੇ ਦੇ ਦਿੱਤਾ, ਔਰ ਥਾਣੇ ਵਾਲਿਆਂ ਨੇ ਵੀ ਇਹਨੂੰ ਬਕਾਇਦਾ ਦਸ ਬਾਰਾਂ ਘੰਟੇ ਥਾਣੇ ਰੱਖਿਆ।
ਹੂੰ ਹੂੰ
ਫਿਰ ਉਹਨੂੰ ਬੰਦੇ ਕੋ ਪਿੰਡ ਦੇ ਗਏ, ਮੋਹਤਬਾਰ ਬੰਦੇ ਲੈ ਕੇ ਆਏ ਤੇ ਫਿਰ ਤਿੰਨ ਦਿਨ ਲਗਾਤਾਰ ਇਹਨੂੰ ਥਾਣੇ ਬੁਲਾਉਂਦੇ ਰਹੇ ਵੀ ਰੋਜ਼ ਥਾਣੇ ਆ।
ਹੂੰ
ਫਿਰ ਇਹਦੇ ਰਾਜੀਨਾਮਾ ਕਰਨ ਦਾ ਪ੍ਰੈਸ਼ਰ ਪਾਉਂਦੇ ਰਹੇ ਤੇ ਖੈਰ ਹੁਣ ਇਹ ਵੀ ਚਾਰ ਪੰਜ ਦਿਨ ਤੋਂ ਘਰ ਨਹੀਂ ਜਾ ਰਿਹਾ, ਕਿਉਂਕਿ ਪੁਲਿਸ ਲਗਾਤਾਰ ਇਹਦੇ ਘਰ ਰੇਡ ਮਾਰ ਰਹੀ ਆ ਵੀ ਰਾਜੀਨਾਮਾ ਕਰਾ, ਕਿਸੇ ਤਰੀਕੇ ਰਾਜੀਨਾਮਾ ਕਰਾ
ਹੂੰ
ਨਹੀਂ, ਕੇ ਕੇਸ ਵੀ
ਕੀਤੇ ਜਾ।
ਕਦੋਂ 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 ਦੀ ਗੱਲ ਹੈ ਤੇ ਕਿੰਨੇ ਵਜੇ ਦੀ ਗੱਲ ਹੈ?
ਪਾ ਸਕਦੇ ਆ।
ਇਹ ਸਤਾਈ ਤਰੀਕ ਦੀ ਗੱਲ ਆ, ਉਸ ਤੋਂ ਸਾਢੇ ਨੌ ਪੌਣੇ ਦਸ ਵਜੇ ਦਾ ਵਾਕਿਆ ਹੈਗਾ ਇਹ
ਸਾਢੇ ਨੌ ਪੌਣੇ ਦਸ ਵਜੇ
ਸਵੇਰੇ ਜਾਂ ਰਾਤ ਨੂੰ?
ਇਹ ਦਿਨ ਦਾ।
ਦਿਨ ਦਿਨ
ਦਿਨ ਦਾ, ਦਿਨ ਦਿਹਾੜੇ।
ਇਹ ਹਾਂਜੀ, ਇਹ ਮੌਜੂਦਾ ਸਰਪੰਚ ਐਸਸੀ ਹੁਣ ਐਸਸੀ ਹੋਣ ਕਰਕੇ ਇਹਦੇ 'ਤੇ ਜ਼ਿਆਦਾ ਪ੍ਰੈਸ਼ਰ ਪਾਇਆ ਜਾ ਰਿਹਾ, ਔਰ ਜਾਤੀ ਸੂਚਕ ਸ਼ਬਦ ਵੀ ਇਹਨਾਂ ਨੂੰ ਬੋਲਿਆ ਵੀ ਇਹ ਸਰਪੰਚ ਸਰਪੰਚ ਇਹਨਾਂ ਨੂੰ
ਹੂੰ
ਜਦੋਂ
ਬਣਾਉਣਾ ਨਹੀਂ ਚਾਹੀਦਾ।
ਹੂੰ
ਸੋ ਮੈਂ ਇਸ ਘਟਨਾ ਦੀ ਬੜੀ ਨਿਖੇਧੀ ਕਰਦਾ, ਨਿੰਦਾ ਕਰਦਾ ਇਹੋ ਜਿਹੇ ਲੋਕਾਂ ਦੀ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਗਰੀਬ ਸਰਪੰਚ ਅਗਰ ਪਿੰਡ ਦਾ ਬਣ ਗਿਆ ਤਾਂ ਤੁਸੀਂ ਉਹਦੀ ਕਦਰ ਨਹੀਂ ਕਰਦੇ।
ਜੀ। ਹੂੰ
ਸੋ ਉਹਨੂੰ ਅੰਡਰ ਪ੍ਰੈਸ਼ਰ ਕਰਕੇ, ਉਹਨੂੰ ਕੁੱਟਮਾਰ ਕਰਕੇ ਉਹ ਉਹਦਾ ਕੌਨਫੀਡੈਂਸ ਡਾਊਨ ਕਰਨਾ ਚਾਹੁੰਦੇ ਹੋ ਤਾਂ ਕਿ ਦੁਬਾਰਾ ਉਹ ਖੜ੍ਹਨ ਜੋਗਾ ਨਾ ਰਹੇ।
ਹੂੰ
ਸੋ ਇਹ ਸਾਰੀ ਘਟਨਾ ਦੀ ਮੈਂ ਨਿੰਦਾ ਕਰਦਾ।
ਮੌਜੂਦਾ ਸਰਪੰਚ ਨੇ?
ਮੈਂ ਪੱਟੀਆਂ ਤੋਂ ਮੌਜੂਦ, ਮੈਂ ਹਜ਼ੂਰੀ ਬਾਗ ਤੋਂ ਮੌਜੂਦਾ ਸਰਪੰਚ ਹਾਂ, ਵਿਜੇ ਸਿੰਘ ਮੇਰਾ ਨਾਮ।
ਅੱਛਾ ਜੀ। ਤੇ ਮੌਜੂਦਾ ਸਰਪੰਚ ਸਰਪੰਚ ਨੇ, ਠੀਕ ਹੈ।
ਇਹ ਮੌਜੂਦਾ ਸਰਪੰਚ ਨੇ, ਹਾਂਜੀ।
ਤੇ ਸਰ, ਹੋਰ ਕਿਹੜੇ ਕਿਹੜੇ ਜਿਹਨੇ ਧਮਕੀ ਵੀ ਦਿੱਤੀ ਹੈ ਤੇ ਮੋਟਰਸਾਈਕਲ ਤੋਂ ਆ ਰਹੇ ਸੀ ਜਾਂ ਕਿਸੇ ਕਾਰ ਤੋਂ ਆ ਰਹੇ ਸੀਗੇ?
ਮੋਟਰ ਝਗੜਾ ਹੋਣ ਤੋਂ ਮੈਂ ਮੋਟਰਸਾਈਕਲ ਤੇ ਆ ਰਿਹਾ ਸੀ ਜਦੋਂ ਉਹਨਾਂ ਨੇ ਮੈਨੂੰ ਕੁੱਟਿਆ।
ਅੱਛਾ
ਉਸ ਤੋਂ ਬਾਅਦ ਮੇਰੀ ਵਾਈਫ ਗਈ ਆ ਪੁੱਛ ਪੜਤਾਲ ਕਰਨ ਵੀ ਭਾਈ ਤੁਸੀਂ ਮੇਰੇ ਪਤੀ ਨਾਲ ਕਿਉਂ ਕੁੱਟਮਾਰ ਕੀਤੀ, ਤੁਹਾਡੇ ਟੱਬਰ ਨੂੰ ਮੈਂ ਗੋਲੀਆਂ ਮਾਰ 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 ਦੂੰ।
ਅੱਛਾ ਅੱਛਾ ਅੱਛਾ।
ਹਾਂ, ਮੈਂ ਇੰਦਰਵੀਰ ਸਿੰਘ।
ਕੌਣ ਕਹਿੰਦਾ? ਅੱਛਾ, ਹੁਣ ਕੀ ਇਨਸਾਫ ਚਾਹੁੰਦੇ?
ਅਸੀਂ ਇਨਸਾਫ ਚਾਹੁੰਦੇ ਹਾਂ, ਜਿਹੜੀਆਂ ਧਾਰਾਵਾਂ ਬਣਦੀਆਂ ਉਹ ਉੱਤੇ ਲੱਗਣੀਆਂ ਚਾਹੀਦੀਆਂ।
ਹੂੰ
ਹਾਂ, ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਵਿਅਕਤੀ ਨੇ ਤੁਹਾਡੇ ਤੇ ਹਮਲਾ ਕੀਤਾ, ਨਾਬਾਲਿਗ ਸੀ ਜਾਂ ਜਵਾਨ ਸੀ?
ਜਵਾਨ, ਬਾਲਗ ਬਾਲਗ ਸਾਰੇ ਬਾਲਗ ਆ।
ਬਾਲਗ ਸੀਗਾ, ਠੀਕ ਹੈ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੇ ਕੀ ਹੈ ਪਿੰਡ ਦਾ ਸਰਪੰਚ, ਕਾਦੀਆਂ ਪਿੰਡ ਦਾ ਸਰਪੰਚ, ਮੌਜੂਦਾ ਸਰਪੰਚ ਜਿਹੜੇ ਕੀ ਹੈ ਉੱਤੇ ਹਮਲਾ ਕੀਤਾ ਜਾਂਦਾ। ਸਾਢੇ ਦਸ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦਾ ਕਰੀਬ ਗੱਲਬਾਤ ਹੈ। ਰਵੀ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਸਾਨ ਯੂਨੀਅਨ ਦੇ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਉਹ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਾਮਲਾ ਕੀ ਅਸਲ ਦੇ ਵਿੱਚ, ਉਹਨਾਂ ਦੀ ਵੀ ਰਾਏ ਜਾਣਾਂਗੇ। ਸਰ, ਇੱਕ ਅ, ਆਰੋਪ ਲਾਇਆ ਗਿਆ ਵਾ ਕਰਮਚੰਦ ਤੋਂ, ਅ, ਕਰਮ ਅ, ਸਰਪੰਚ ਤੋਂ, ਮੌਜੂਦਾ ਸਰਪੰਚ ਤੋਂ ਕਿ ਮੇਰੇ ਨਾਲ ਤੁਸੀਂ ਕੁੱਟਮਾਰ ਕੀਤੀ ਹੈ।
ਜੀ।
ਕੀ ਮਾਮਲਾ ਕੀ ਅਸਲ ਤੁਸੀਂ ਦੱਸ ਸਕਦੇ ਹੋ?
ਐਕਚੁਅਲੀ ਸਰ, ਸਾਰਾ ਮਾਮਲਾ ਨਾ ਔਨ ਰਿਕਾਰਡ ਆ। ਇਹਨਾਂ ਦਾ ਮੁਲਾਹਜ਼ਾ ਕਰਾਇਆ ਹੋਇਆ, ਸ਼ਰਾਬ ਪੀਤੀ ਸੀ ਇਹਨਾਂ ਨੇ ਔਰ ਮੇਰੇ ਘਰ ਤੇ ਹਮਲਾ ਕੀਤਾ ਘਰ ਦੇ ਬਾਹਰ ਆ ਕੇ, ਪੁਲਿਸ ਦੇ ਵਿੱਚ ਔਨ ਰਿਕਾਰਡ ਆ ਜੀ ਸਾਰੀ ਗੱਲ।
ਠੀਕ ਹੈ। ਠੀਕ ਹੈ।
ਤੇ ਹੁਣ ਇਹ ਡਰਾਮਾਬਾਜ਼ੀ ਕਰ ਰਹੇ ਆ ਜਾਣ ਕੇ, ਕਿਉਂਕਿ ਹੁਣ ਕਾਰਵਾਈ ਹੋਏਗੀ ਇਹਦੇ ਤੇ, ਤੇ ਡਰਾਮਾ ਕਰਨ ਲੱਗ ਗਿਆ।
ਜੀ ਜੀ।
ਤੇ ਮੈਂ ਐਮਐਲਆਰ ਵੀ ਕੱਟੀ ਹੋਈ ਆ। ਮੇਰੇ ਤੇ ਹਮਲਾ ਕੀਤਾ ਜੀ। ਮੇਰੀ ਮਾਤਾ ਜੀ ਸੀਗੇ ਬਜ਼ੁਰਗ, ਉਹਨਾਂ ਨੂੰ ਅਪਸ਼ਬਦ ਬੋਲੇ ਇਹਨਾਂ ਨੇ।
ਠੀਕ ਹੈ।
ਤੇ ਮੈਂ ਔਨ ਰਿਕਾਰਡ ਸਾਰਾ ਕੁਝ ਪੁਲਿਸ ਸਟੇਸ਼ਨ ਲਾਡੋਵਾਲ ਅ, ਹੋਇਆ ਹੋਇਆ ਜੀ।
ਅੱਛਾ।
ਤੇ ਤੁਹਾਨੂੰ ਅਹ, ਇਹ ਗੱਲ ਆ ਨਾ ਵੀ ਇਹਨਾਂ ਨੂੰ ਵੀ ਇਹ ਹੁਣ ਬਸ ਡਰਾਮਾ ਕਰਕੇ ਅ, ਇਹਨਾਂ ਤੇ ਪ੍ਰੈਸ਼ਰ ਪਾ ਦਿਓ।
ਜੀ, ਪੁਲਿਸ ਕੀ ਕਹਿ ਰਹੀ ਹੈ ਜੀ?
ਪੁਲਿਸ ਕਾਰਵਾਈ ਕਰੂਗੀ ਜੀ ਹੁਣ ਇਹਨਾਂ ਤੇ, ਤਾਂ ਹੀ ਇਹ ਘਬਰਾਇਆ ਹੋਇਆ, ਹੁਣ ਪ੍ਰੈਸ ਕਾਨਫਰੰਸਾਂ ਕਰਨ ਲੱਗ ਗਿਆ ਜੀ।
ਜੀ।
ਇਹ ਮਤਲਬ ਹੈ ਕੌਣ ਆ ਏਦਾਂ ਪ੍ਰੈਸ ਕਾਨਫਰੰਸ ਕਰਨ ਵਾਲਾ? ਇਹ ਤਾਂ ਤੁਸੀਂ ਹੁਣ ਦੇਖਣਾ ਤੇ ਔਨ ਰਿਕਾਰਡ ਇਹ ਬੰਦੇ ਦੀ ਟੁੱਚੇ ਬੰਦੇ ਜੋ ਮਰਜ਼ੀ ਅਗਲਾ ਕੋਈ ਕਹੀ ਜਾਵੇ, ਆਪਾਂ ਔਨ ਰਿਕਾਰਡ ਥੋੜੀ ਲਿਆਵਾਂਗੇ ਗੱਲ।
ਜੀ।
ਓਕੇ ਜੀ।
ਤੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਸੀਂ ਗੱਲਬਾਤ ਸੁਣੀ, ਇੰਦਰਵੀਰ ਕਿਸਾਨ ਕਾਦੀਆਂ ਦਾ ਜਿਹੜਾ ਪ੍ਰਧਾਨ ਹੈ ਕਿਸਾਨ ਭਾਰਤੀ ਕਿਸਾਨ ਯੂਨੀਅਨ ਦਾ, ਉਹਨਾਂ ਨੇ ਸਾਫ਼ ਸਪਸ਼ਟ ਹੀ ਕਿਹਾ ਕਿ ਇਹਨਾਂ ਦੇ ਆਰੋਪ ਦੁ- ਲਾਏ ਹੈ ਕਿ ਇਹ ਸ਼ਰਾਬ ਵੜ ਸ਼ਰਾਬ ਪੀ ਕੇ ਜਿਹੜਾ ਕਿ ਮੇਰੇ ਘਰੇ ਵੜੇ ਤੇ ਅ, ਹਮਲਾ ਵੀ ਕੀਤਾ। ਤੇ ਹੁਣ ਦੇਖਦੇ ਹਾਂ, ਦੇਖਣਾ ਆਏਗਾ ਕਿ ਬਣਦੀ ਕਾਰਵਾਈ ਕੀ ਹੋਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ- ਵਿੱਚ ਪਤਾ ਚੱਲੇਗਾ। Ludhiana Live ਨਾਲ ਜੁੜੇ ਰਹੋ ਤੁਸੀਂ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।